ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਕੀਤੀ ਸੋਸ਼ਲ ਮੀਡੀਆ ਪੋਸਟ ਰਾਹੀਂ ਸ਼ਰਧਾਂਜਲੀ ਭੇਂਟ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਹਲਕੇ ਧੂਰੀ ਵਿਖੇ ਬਣਨ ਵਾਲੇ ਰੇਲਵੇ ਓਵਰਬ੍ਰਿਜ ਨੂੰ ਮਨਜ਼ੂਰੀ ਦਿੱਤੇ ਜਾਣ ਬਾਰੇ ਦਿੱਤੀ ਜਾਣਕਾਰੀ। ਸੋਸ਼ਲ ਮੀਡੀਆ ਪੋਸਟ ਰਾਹੀਂ ਦੱਸਿਆ ਕਿ 54 ਕਰੋੜ 76 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਇਸ ਓਵਰਬ੍ਰਿਜ ਨੂੰ ਤੈਅ ਸਮਾਂ ਸੀਮਾ ਦੇ ਵਿੱਚ ਤਿਆਰ ਕਰਕੇ ਕੀਤਾ ਜਾਵੇਗਾ ਲੋਕਾਂ ਨੂੰ ਸਮਰਪਿਤ। ਸਾਬਕਾ ਪੁਲਿਸ ਅਧਿਕਾਰੀ ਤੇ ਮੌਜੂਦਾ aap ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਨੇ ਅਗਲੇ 5 ਸਾਲਾਂ ਲਈ ਪਾਰਟੀ ਵਿੱਚੋਂ ਕੱਢਿਆ। bikram majithia ਨੂੰ ਗ੍ਰਿਫਤਾਰ ਕਰਨ ਮੌਕੇ vigilence ਦੀ ਕਾਰਵਾਈ ਤੇ ਸਵਾਲ ਚੁੱਕਣ ਤੋਂ ਬਾਅਦ ਹੋਈ ਕਾਰਵਾਈ। aap ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਵਿੱਚੋਂ ਕੱਢਣ ਦੇ ਮਾਮਲੇ ਦੇ ਵਿੱਚ ਪਾਰਟੀ ਦੇ ਸੀਨੀਅਰ ਬੁਲਾਰੇ neel garg ਨੇ ਦਿੱਤਾ ਵੱਡਾ ਬਿਆਨ। ਕਿਹਾ, ਜਿਸ ਕਾਰਵਾਈ ਦੀ ਪੂਰਾ ਪੰਜਾਬ ਕਰ ਰਿਹਾ ਹੈ ਤਾਰੀਫ, ਤਾਂ ਕੁੰਵਰ ਵਿਜੇ ਪ੍ਰਤਾਪ ਕਰ ਰਹੇ ਉਸ ਕਾਰਵਾਈ ਤੇ ਸਵਾਲ।
ਹੁਣ ਜਿਹੜੀ ਕਾਰਵਾਈ ਦਾ ਪੂਰਾ ਪੰਜਾਬ ਸਵਾਗਤ ਕਰ ਰਿਹਾ ਹੈ, ਵਾਹ ਵਾਹ ਕਰ ਰਿਹਾ ਹੈ, ਔਰ ਈਵਨ ਜਿਹੜੇ ਸਾਬਕਾ ਵੱਡੇ ਅਫਸਰ ਸੀ, ਚਾਹੇ ਉਹ ਈਡੀ ਦੇ ਡਿਪਟੀ ਡਾਇਰੈਕਟਰ ਨਰਿੰਜਨ ਸਿੰਘ ਹੋਣ, ਚਾਹੇ ਉਹ ਸਾਬਕਾ ਡੀਜੀਪੀ ਚਟੋਪਾਧਿਆਏ ਹੋਣ, ਉਹ ਖੁਦ ਅੱਗੇ ਆ ਕੇ ਕਹਿ ਰਹੇ ਨੇ, ਸਹਿਯੋਗ ਕਰ ਰਹੇ ਨੇ vigilence ਦਾ, ਆਪਣੇ ਬਿਆਨ ਦਰਜ ਕਰਵਾ ਰਹੇ ਨੇ ਔਰ ਕਹਿ ਰਹੇ ਨੇ ਕਿ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਕਾਰਵਾਈ ਨਹੀਂ ਕਰਨ ਦਿੱਤੀ, ਉਹਨਾਂ ਨੂੰ ਜਾਂਚ ਨਹੀਂ ਕਰਨ ਦਿੱਤੀ। ਆਪਾਂ ਸਾਰੇ ਜਾਣਦੇ ਹਾਂ ਪੰਜਾਬ ਨੇ ਇਹ ਦਰਦ ਆਪਣੇ ਪਿੰਡੇ ਤੇ ਹੰਢਾਇਆ ਕਿਸ ਕਦਰ। ਪਿਛਲੇ 20 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਿਆਂ ਦੀ ਪੁਸ਼ਤ ਪਨਾਹੀ ਹੁੰਦੀ ਰਹੀ। ਪੁਰਾਣੀਆਂ ਸਰਕਾਰਾਂ ਦੇ ਵਿੱਚ ਹਜ਼ਾਰਾਂ ਸਾਡੇ ਨੌਜਵਾਨ ਇਸ ਦੁਨੀਆ ਤੋਂ ਰੁਖਸਤ ਹੋ ਗਏ। ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਤੇ ਉਹਨਾਂ ਦੇ ਪਿਓ ਉਹ ਲਗਾਤਾਰ ਕੁਰਲਾਉਂਦੇ ਰਹੇ, ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਸਮੇਂ ਦੀਆਂ ਸਰਕਾਰਾਂ ਨੇ ਬਜਾਏ ਨਸ਼ਿਆਂ ਨੂੰ ਠੱਲ ਪਾਉਣ ਦੇ, ਬਲਕਿ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲਿਆਂ ਦੀ ਹੱਲਾਸ਼ੇਰੀ ਕੀਤੀ। ਹੁਣ ਜਦੋਂ ਮਾਨ ਸਾਹਿਬ ਦੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਵਿੱਢੀ ਹੋਈ ਹੈ, ਪੂਰਾ ਪੰਜਾਬ ਉਹਦਾ ਸਾਥ ਦੇ ਰਿਹਾ ਔਰ ਇਨਫੋਰਸਮੈਂਟ ਏਜੰਸੀਆਂ ਜਿਹੜੀਆਂ ਸਪਲਾਈ ਚੇਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਚੁੱਕੀਆਂ ਨੇ, ਤਾਂ ਉਸ ਵਕਤ ਐਡੀ ਵੱਡੀ ਕਾਰਵਾਈ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਦਾ ਇਹ ਸਵਾਲ ਉਠਾਉਣਾ ਜਾਇਜ਼ ਨਹੀਂ ਹੈਗਾ। ਜੇਕਰ ਉਹਨਾਂ ਦੇ ਵਿਚਾਰ ਵੱਖਰੇ ਹੋ ਸਕਦੇ ਆ ਔਰ ਪਾਰਟੀ ਦੇ ਵਿੱਚ ਬਹੁਤ ਸਾਰੇ ਪਲੇਟਫਾਰਮ ਨੇ, ਉਹ ਆਪਣੀ ਗੱਲ ਪਾਰਟੀ ਦੇ ਪਲੇਟਫਾਰਮ ਤੇ ਰੱਖ ਸਕਦੇ ਸੀ, ਸਰਕਾਰ ਦੇ ਪਲੇਟਫਾਰਮ ਤੇ ਰੱਖ ਸਕਦੇ ਸੀ, ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਪਣੀ ਗੱਲ ਕਹਿ ਸਕਦੇ ਸੀ, ਪਰ ਇਸ ਤਰੀਕੇ ਨਾਲ ਜਿਹੜੀ ਨੁਕਤਾਚੀਨੀ ਕਰਨੀ ਇਹ ਬਰਦਾਸ਼ਤ ਤੋਂ ਬਾਹਰ ਆ। ਇਸੇ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਭ ਤੋਂ ਵੱਡੀ ਕਮੇਟੀ ਹੈਗੀ ਹੈ ਪੀਏਸੀ, ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲਾਂ ਦੇ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਔਰ ਸੰਦੇਸ਼ ਬੜਾ ਸਪਸ਼ਟ ਆ ਕਿ ਨਸ਼ਿਆਂ ਦੇ ਖਿਲਾਫ ਸਾਡਾ ਇਹ ਯੁੱਧ ਹੈਗਾ, ਠੀਕ ਹੈ ਨਾ, ਕਰਪਸ਼ਨ ਦੇ ਖਿਲਾਫ ਸਾਡਾ ਲਗਾਤਾਰ ਯੁੱਧ ਚੱਲ ਰਿਹਾ ਹੈਗਾ। ਇਸ ਯੁੱਧ ਦੇ ਵਿੱਚ ਯਾਨੀ ਕਿ ਜੇ ਕੋਈ ਰੋੜਾ ਬਣਦਾ ਹੈਗਾ ਉਹ ਬਰਦਾਸ਼ਤ ਨਹੀਂ ਹੈ।
bikram majithia ਮਾਮਲੇ ਵਿੱਚ vigilence ਦੇ ਮੋਹਾਲੀ ਦਫ਼ਤਰ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ ਪਹੁੰਚੇ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ। vigilence ਵੱਲੋਂ ਮਜੀਠੀਆ ਦੇ ਸਾਬਕਾ ਪੀਏ ਤੋਂ ਵੀ ਅੰਮ੍ਰਿਤਸਰ ਪਹੁੰਚ ਕੇ ਕੀਤੀ ਗਈ ਪੁੱਛਗਿੱਛ। bikram majithia ਦੀ ਗ੍ਰਿਫਤਾਰੀ ਮੌਕੇ ਸਰਕਾਰੀ ਕਰਮਚਾਰੀਆਂ ਦੀ ਕਾਰਵਾਈ ਦੇ ਵਿੱਚ ਵਿਘਨ ਪਾਉਣ ਦੇ ਲਈ ਮਜੀਠੀਆ ਦੇ ਸਮਰਥਕਾਂ ਖਿਲਾਫ ਡੀਡੀਆਰ ਕੀਤੀ ਗਈ ਦਰਜ। ਪੜਤਾਲ ਦੌਰਾਨ ਦੋਸ਼ੀ ਪਾਏ ਜਾਣ ਤੋਂ ਬਾਅਦ ਦਰਜ ਕੀਤੀ ਜਾ ਸਕਦੀ ਹੈ ਐਫਆਈਆਰ। ਤੇ vigilence ਦੀ ਟੀਮ ਨੇ ਗ੍ਰਿਫਤਾਰੀ ਦੌਰਾਨ ਧੱਕਾ ਮੁੱਕੀ ਕਰਨ ਤੇ ਟੀਮ ਤੇ ਹਮਲਾ ਕਰਨ ਦੇ ਲਗਾਏ ਸੀ ਇਲਜ਼ਾਮ। ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ ਇਕਲੌਤੇ ਪੁੱਤਰ ਸਮੇਤ ਦੋ ਨੌਜਵਾਨਾਂ ਦੀ ਜਲੰਧਰ ਫਗਵਾੜਾ ਰੋਡ ਤੇ ਕਾਰ ਹਾਦਸੇ ਵਿੱਚ ਹੋਈ ਦਰਦਨਾਕ ਮੌਤ। ਸੜਕ ਤੇ ਰੱਖੇ ਪੱਥਰਾਂ ਦੇ ਨਾਲ ਟਕਰਾਈ ਸੀ ਗੱਡੀ ਤੇ ਦੋਵੇਂ ਨੌਜਵਾਨਾਂ ਦੀ ਹੋਈ ਮੌਕੇ ਤੇ ਮੌਤ। ਬਰਨਾਲਾ ਪੁਲਸ ਨੇ ਲੱਖਾ ਸਿਧਾਣਾ ਤੇ ਉਸਦੇ ਸਾਥੀ ਨੂੰ ਕੀਤਾ ਗ੍ਰਿਫਤਾਰ। ਪੁਲਸ ਮੁਲਾਜ਼ਮਾਂ ਦੇ ਨਾਲ ਪੁਲਸ ਚੌਂਕੀ ਵਿੱਚ ਜਾ ਕੇ ਬਹਿਸਬਾਜ਼ੀ ਤੇ ਬਦਸਲੂਕੀ ਕਰਨ ਦੇ ਲੱਖਾ ਸਿਧਾਣਾ ਤੇ ਲੱਗੇ ਇਲਜ਼ਾਮ। ਪੁਲਸ ਮੁਲਾਜ਼ਮਾਂ ਦੇ ਗੱਡੀ ਓਵਰਟੇਕ ਕਰਨ ਤੋਂ ਬਾਅਦ ਭਖਿਆ ਸੀ ਮਾਮਲਾ। ਪੁਲਸ ਕਰ ਰਹੀ ਅਗਲੀ ਕਾਨੂੰਨੀ ਕਾਰਵਾਈ।
ਜੀ, ਕੱਲ ਸ਼ਾਮ ਦੀ ਇਹ ਘਟਨਾ ਆ, ਅਰਾਊਂਡ 8, 8:30 ਵਜੇ, ਜਦੋਂ ਇਹ ਜਿਹੜਾ ਲੱਖਾ ਸਿਧਾਣਾ ਤੇ ਇਹਦੇ ਨਾਲ ਇੱਕ ਨੌਜਵਾਨ ਆ ਆਕਾਸ਼ਦੀਪ ਸਿੰਘ ਵਾਸੀ ਫੂਲ, ਇਹ ਇੱਕ ਕਰੇਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ। ਇਹਨਾਂ ਨੇ ਬਠਿੰਡੇ ਜਾਣਾ ਸੀ। ਨਾਲ ਇਹਨਾਂ ਦੇ ਦੋ ਇਹਨਾਂ ਦੇ ਗਨਮੈਨ ਸੀਗੇ। ਇਹ ਆਪਣਾ ਜਦੋਂ ਬਠਿੰਡਾ ਟੀ ਪੁਆਇੰਟ ਕ੍ਰਾਸ ਕਰਕੇ ਮੇਨ ਹਾਈਵੇ ਦੇ ਉੱਤੇ ਹੀ ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ, ਇੱਕ ਸਰਜੀਤ ਸਿੰਘ ਜੋ ਕਿ ਠੁੱਲੀਵਾਲ ਥਾਣੇ ਲੱਗਾ ਹੋਇਆ ਤੇ ਇੱਕ ਸਾਡੇ ਚੌਂਕੀ ਹੰਡਿਆਇਆ ਦਾ ਮੁੱਖ ਮੁਨਸ਼ੀ, ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹੰਡਿਆਇਆ ਚੌਂਕੀ ਨੂੰ ਜਾ ਰਹੇ ਸੀ। ਸਿਵਲ ਗੱਡੀ ਸੀ ਇਹਨਾਂ ਕੋਲੇ। ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਵਾਰ ਜਿੱਦਾਂ ਰੋਡ ਰੇਜ ਟਾਈਪ ਹੋ ਜਾਂਦਾ, ਇਹ ਇਹਨਾਂ ਦਾ ਆਪਸ ਦੇ ਵਿੱਚ ਸਾਈਡਾਂ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ, ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹੰਡਿਆਇਆ ਨੂੰ ਚਲੇ ਗਏ। ਜਿਹੜਾ ਲੱਖਾ ਸਿਧਾਣਾ, ਇਹਨਾਂ ਨੂੰ ਲੱਗਿਆ ਕਿ ਕੋਈ ਇਹੋ ਜਿਹੀ ਗੱਲਬਾਤ ਹੈ, ਕੋਈ ਸਾਡੇ ਤੇ ਹਮਲਾ ਕਰਨ ਵਾਲਾ ਜਾਂ ਅਟੈਕ ਕਰਨ ਵਾਲਾ ਹੈਗਾ। ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਡਿਆਇਆ ਚਲੇ ਗਏ ਚੌਂਕੀ ਦੇ ਵਿੱਚ। ਜਦੋਂ ਇਹ ਚੌਂਕੀ ਦੇ ਵਿੱਚ ਗਿਆ, ਉੱਥੇ ਲੱਖੇ ਸਿਧਾਣੇ ਨੇ ਜਿਹੜਾ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਜਿਹੜੇ ਸਾਡੇ ਉੱਥੇ ਮੁਲਾਜ਼ਮ ਸੀਗੇ, ਡਿਊਟੀ ਅਫਸਰ ਸੀ ਹੌਲਦਾਰ ਬਲਵਿੰਦਰ ਸਿੰਘ, ਉਹਨਾਂ ਦੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਵਗੈਰਾ ਹੋਈ ਤੇ ਇਹਨੇ ਐਲੀਗੇਸ਼ਨਸ ਵਗੈਰਾ ਲਗਾਏ ਕਿ ਜੀ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ ਜਾਂ ਇਹੋ ਜਿਹੀ ਗੱਲਬਾਤ। ਉਹ ਕਰਕੇ ਇਹਨੇ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਇਹਨੇ ਬਦਸਲੂਕੀ ਕੀਤੀ ਸੀ ਤੇ ਉਸ ਤੋਂ ਬਾਅਦ ਇਹ ਲੱਖਾ ਸਿਧਾਣਾ ਇੱਥੋਂ ਚਲਾ ਗਿਆ ਸੀਗਾ ਤੇ ਤਪੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਸੀ। ਸੋ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ, ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਲੱਖਾ ਸਿਧਾਣਾ ਤੇ ਜਿਹੜਾ ਉਹਦਾ ਸਾਥੀ ਆ ਆਕਾਸ਼ਦੀਪ ਸਿੰਘ, ਇਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਕਰ ਲਿਆ ਗਿਆ ਸੀਗਾ, ਉਹ ਕਸਟਡੀ ਵਿੱਚ ਲੈ ਲਿਆ ਗਿਆ ਸੀਗਾ ਤੇ ਹੁਣ ਮਾਣਯੋਗ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਇਹਨਾਂ ਨੂੰ ਰਿਲੀਜ਼ ਕੀਤਾ ਜਾਏਗਾ।
ਸੰਗਰੂਰ ਦੇ ਪਿੰਡ ਉਪਲੀ ਦੇ ਵਿੱਚ ਸਿਲੰਡਰ ਫਟਣ ਦੇ ਕਾਰਨ ਇੱਕ ਵਿਅਕਤੀ ਦੀ ਹੋਈ ਦਰਦਨਾਕ ਮੌਤ, ਪਤਨੀ ਤੇ ਪੁੱਤਰ ਹੋਏ ਗੰਭੀਰ ਜ਼ਖਮੀ। ਸਿਲੰਡਰ ਫਟਣ ਦੇ ਕਾਰਨ ਡਿੱਗੀ ਕੰਧ ਹੇਠਾਂ ਆਇਆ ਸੀ ਵਿਅਕਤੀ, ਜ਼ਖਮੀਆਂ ਦਾ ਹਸਪਤਾਲ ਦੇ ਵਿੱਚ ਹੋ ਰਿਹਾ ਇਲਾਜ।
ਬਠਿੰਡਾ ਦੇ ਵਿੱਚ ਸਿਵਲ ਹਸਪਤਾਲ ਦਾ ਵੱਡਾ ਘਪਲਾ ਆਇਆ ਸਾਹਮਣੇ। ਬੰਦ ਪਈਆਂ ਐਂਬੂਲੈਂਸਾਂ ਦੇ ਵਿੱਚ 30 ਲੱਖ ਰੁਪਏ ਦਾ ਤੇਲ ਪਵਾ ਕੇ ਫਰਜ਼ੀ ਬਿੱਲ ਬਣਾਏ ਜਾਣ ਦਾ ਮਾਮਲਾ, ਸੀਨੀਅਰ ਮੈਡੀਕਲ ਅਫਸਰ ਤੇ ਲੱਗੇ ਘਪਲੇ ਦੇ ਇਲਜ਼ਾਮ। ਤਾਂ ਇਸ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।